ਭਰਾਵੋ, 29 ਨਵੰਬਰ ਨੂੰ ਮੈਂ ਇੱਕ Video ਬਣਾਇਆ ਸੀ। ਉਹਦੇ ਵਿੱਚ ਮੈਂ ਕਿਹਾ ਸੀ ਕਿ Pandher ਤੇ Dallewal ਫਿਰ ਇੱਕ ਵਾਰੀ ਦਿੱਲੀ ਚਲੋ ਅੰਦੋਲਨ ਜਿਹੜਾ 6 ਦਸੰਬਰ ਨੂੰ ਇਹਨਾਂ ਨੇ ਦਿੱਲੀ ਜਾਣਾ ਸੀ, ਉਹਨੂੰ ਫਿਰ ਰੱਦ ਕਰਨਗੇ। ਔਰ ਦੇਖ ਲਓ, ਅੱਜ ਇੱਕ ਹਫਤਾ ਹੋ ਗਿਆ ਉਸ ਗੱਲ ਨੂੰ ਕਿਹਾ ਹੋਇਆ, ਇੱਕ ਹਫਤੇ ਤੋਂ ਵੀ ਜ਼ਿਆਦਾ ਹੋ ਗਿਆ, ਤਾਂ ਉਹੀ ਗੱਲ ਹੋਈ ਹੈਗੀ ਹੈ। ਇਹ ਦਿਖਾਵਾ ਕਰਦੇ ਰਹਿੰਦੇ ਹੈਗੇ ਆ ਬਸ ਕਿ ਅੱਗੇ ਜਾ ਰਹੇ ਹੈਗੇ, ਅੱਗੇ ਜਾ ਰਹੇ ਹੈਗੇ ਆ, ਅੱਗੇ ਦੀਵਾਰ ਲੱਗੀ ਹੋਈ ਹੈ, ਉਹਨੂੰ ਦੀਵਾਰ ਨੂੰ ਦੇਖ ਕੇ ਪਿੱਛੇ ਮੁੜ ਆਉਂਦੇ ਹੈ ਔਰ ਇਹਨਾਂ ਨੇ ਦਿੱਲੀ ਵਗੈਰਾ ਕੋਈ ਨਹੀਂ ਜਾਣਾ। ਇਹੀ ਮੈਂ 29 ਨਵੰਬਰ ਵਾਲੇ Video ਦੇ ਵਿੱਚ ਕਿਹਾ ਸੀ, ਇਹੀ ਮੈਂ ਫੈਬਰੀ ਦੇ ਵਿੱਚ ਵੀ ਕਿਹਾ ਸੀ। ਜਿਸ ਵੇਲੇ ਇਹ ਫੈਬਰੀ ਦੇ ਵਿੱਚ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਆ ਕੇ ਬੈਠੇ ਸੀ, ਉਦੋਂ ਵੀ ਮੈਂ ਇਹੀ ਕਿਹਾ ਸੀ ਕਿ ਇਹਨਾਂ ਨੇ ਕੋਈ ਦਿੱਲੀ ਨਹੀਂ ਜਾਣਾ, ਇਹ ਸਿਰਫ Pandher ਤੇ Dallewal ਲੀਡਰ ਬਣਨਾ ਚਾਹੁੰਦੇ ਹੈਗੇ ਆ, ਬਸ ਉੱਥੇ ਹੀ ਟਰਾਲੀ ਦੇ ਉੱਤੇ ਹੀ ਖੜ੍ਹੇ ਹੋ ਕੇ ਇਹ ਬੋਲੀ ਜਾਣਗੇ ਔਰ ਖੋਖਲੀਆਂ ਧਮਕੀਆਂ Modi ਸਰਕਾਰ ਨੂੰ ਦਿੰਦੇ ਜਾਣਗੇ। ਇਹਨਾਂ ਨੇ ਦਿੱਲੀ ਬਿਲਕੁਲ ਨਹੀਂ ਜਾਣਾ। ਇਹਨਾਂ ਨੇ ਦੇਖੋ, ਮਰਜੀਵੜਾ ਜਿਹੜਾ ਹੁੰਦਾ ਵਰਡ, ਉਹਦੀ ਵੀ ਡੈਫੀਨੇਸ਼ਨ ਬਦਲ ਦਿੱਤੀ ਹੈਗੀ ਹੈ। ਮਰਜੀਵੜੇ ਦਾ ਮਤਲਬ ਹੁੰਦਾ ਕਿ ਜਿਹੜਾ ਮਰਨ ਨੂੰ ਤਿਆਰ ਹੋਏ, ਹਰੇਕ ਰਿਸਕ ਲੈ ਕੇ ਆਪਣੇ ਜਿਹੜਾ ਗੋਲ ਹੈਗਾ, ਓਬਜੈਕਟਿਵ ਹੈਗਾ, ਉਹਨੂੰ ਹਾਸਲ ਕਰਨ ਵਾਸਤੇ ਕੋਈ ਵੀ ਅੱਗੋਂ ਦੀ ਹਮਲਾ ਹੁੰਦਾ ਹੈ, ਉਹਨੂੰ ਲੈਣ ਨੂੰ ਵੀ ਤਿਆਰ ਆ ਔਰ ਆਪਣੀ ਜਾਨ ਨੂੰ ਸੈਕਰੀਫਾਈਸ ਕਰਨ ਵਾਸਤੇ ਮਰਜੀਵੜੇ ਤਿਆਰ ਹੁੰਦੇ ਆ। ਇਹਨਾਂ ਨੇ ਉਹ ਵੀ ਡੈਫੀਨੇਸ਼ਨ ਬਦਲ ਦਿੱਤੀ। 101 ਜਿਹੜੇ ਬੰਦੇ ਅੱਗੇ ਭੇਜੇ ਸੀ, ਉਹ ਵਾਪਸ ਆ ਕੇ ਆਪਣੇ ਤੰਬੂਆਂ ਦੇ ਵਿੱਚ ਆਰਾਮ ਨਾਲ ਸੁੱਤੇ ਹੋਏ ਹੈਗੇ ਆ ਔਰ Pandher "दो बातें हैं, दो बातें हैं" ਕਹਿ ਕੇ, ਪੀਸੀ ਕਰਕੇ, ਉਹ ਬਸ ਸਿਰਫ ਉਹ ਮੀਡੀਆ ਵਾਲਿਆਂ ਨੂੰ ਹੀ ਉਹ ਐਕਸਪੈਕਟ ਕਰਦਾ ਰਹਿੰਦਾ ਕਿ ਉਹ ਆਉਣ, ਉਹਦੇ ਨਾਲ ਕੋਈ ਗੱਲ ਕਰਨ, ਉਹਦੀ ਫੋਟੋ ਬਸ ਆਉਂਦੀ ਰਹੇ ਇਹਦੇ 'ਤੇ, YouTube ਦੇ Video 'ਤੇ, ਔਰ ਉਹਦਾ ਹੋਰ ਕੋਈ ਮਕਸਦ ਨਹੀਂ ਹੈਗਾ। ਉਹ ਦੇਖੋ, ਉੱਥੇ ਬਹਿ ਕੇ ਹੁਣ ਆਰਾਮ ਦੇ ਨਾਲ ਉਹ ਵੇਟ ਕਰ ਰਿਹਾ ਹੈਗਾ ਕਿ सरकार हमें बुला नहीं रही, डेमोक्रेसी कैसी है, सरकार हमें बुला नहीं रही। ਕਦੇ ਹਿੰਦੀ 'ਚ ਬੋਲਦਾ, ਕਦੇ ਪੰਜਾਬੀ 'ਚ ਬੋਲਦਾ, ਬੋਲਣਾ ਉਹਨੂੰ ਪੂਰਾ ਆਉਂਦਾ ਨਹੀਂ ਹੈਗਾ। दो बातें करते हैं, दो बातें हैं, दो बातें हैं। Pandher ਨੇ ਇਹਨੂੰ ਸਾਰੇ ਅੰਦੋਲਨ ਨੂੰ ਸ਼ੁਰੂ ਤੋਂ, ਉਹ ਮੇਰੇ ਖਿਆਲ ਇਹਨੂੰ ਕਈ ਲੋਕੀ ਕਾਂਗਰਸ ਦਾ ਬੰਦਾ ਵੀ ਕਹਿੰਦੇ ਹੈਗੇ ਆ ਔਰ ਕਈ ਬੀਜੇਪੀ ਦਾ ਵੀ ਬੰਦਾ ਕਹਿੰਦੇ ਹੈਗੇ, ਇਸੇ ਲਈ ਇਹ ਅੰਦੋਲਨ ਨੂੰ ਅੱਗੇ ਨਹੀਂ ਚੱਲਣ ਦੇ ਰਿਹਾ ਹੈਗਾ ਔਰ ਇਹਨੇ Dallewal ਨੂੰ ਮਰਵਾ ਦੇਣਾ ਹੈਗਾ। ਉਹਨੂੰ ਭੁੱਖ ਹੜਤਾਲ ਦੇ ਉੱਤੇ ਬਿਠਾ ਦਿੱਤਾ ਹੈਗਾ। ਔਰ ਜੇਕਰ ਮੰਨ ਲਓ ਉਹਨੂੰ ਕੁਝ ਹੋ ਵੀ ਜਾਂਦਾ, 19 21 ਹੋ ਜਾਂਦੀ ਹੈ ਜੇਕਰ Dallewal ਦੇ ਨਾਲ, ਤਾਂ ਵੀ ਕੋਈ ਡਿਮਾਂਡਸ ਮੰਨਣ ਵਾਲੀਆਂ ਨਹੀਂ ਹੈਗੀਆਂ। ਸਰਕਾਰ ਨੇ ਕੋਈ ਡਿਮਾਂਡ ਨਹੀਂ ਤੁਹਾਡੀ ਮੰਨੀ ਹੈਗੀ। ਇਹ Modi ਸਰਕਾਰ ਕੋਈ ਵੀ ਡਿਮਾਂਡ ਤੁਹਾਡੀ ਨਹੀਂ ਮੰਨੇਗੀ, ਚਾਹੇ ਇੱਕ ਬੰਦੇ ਦੀ ਜਗ੍ਹਾ ਤੇ 100 ਬੰਦੇ ਉੱਥੇ ਤੁਸੀਂ ਆਪਣੇ ਸੈਕਰੀਫਾਈਸ ਕਰ ਦਿਓ, ਸ਼ਹਾਦਤ ਦੇ ਦਿਓ, ਤਾਂ ਵੀ ਇਹਨੇ Modi ਸਰਕਾਰ ਨੇ ਕੋਈ ਤੁਹਾਡੀ ਡਿਮਾਂਡ ਨਹੀਂ ਮੰਨਣੀ ਹੈਗੀ। ਔਰ ਜਿਹੜੇ ਆਪੋਜੀਸ਼ਨ ਵਾਲਿਆਂ ਨੂੰ ਤੁਸੀਂ ਮਿਲ ਕੇ ਆਏ ਸੀ, ਰਾਹੁਲ ਗਾਂਧੀ ਔਰ ਕਾਂਗਰਸ ਵਾਲਿਆਂ ਨੂੰ, ਉਹ ਤਾਂ Modi ਤੋਂ ਵੀ ਜ਼ਿਆਦਾ ਬੇਈਮਾਨ ਹੈਗੇ ਆ। Modi ਤਾਂ ਘੱਟੋ ਘੱਟ ਹਾਂ ਤਾਂ ਨਹੀਂ ਕਹਿ ਰਿਹਾ ਹੈਗਾ। ਰਾਹੁਲ ਗਾਂਧੀ ਵਗੈਰਾ ਨੇ ਤਾਂ ਕਹਿ ਦਿੱਤਾ ਸੀ ਅਸੀਂ ਤੁਹਾਡਾ ਕਰਵਾ ਦਾਂਗੇ, ਔਰ ਉਹ ਹੁਣ ਵੇਟ ਕਰ ਰਹੀ ਹੈ ਕਿ ਜਦੋਂ ਕਾਂਗਰਸ ਜਿੱਤੇਗੀ। ਕਾਂਗਰਸ ਨੇ ਤਾਂ ਅਗਲੇ 50 ਸਾਲ ਤੱਕ ਨਹੀਂ ਜਿੱਤਣਾ ਹੈਗਾ। ਕਾਂਗਰਸ ਕਿਸ ਤਰ੍ਹਾਂ ਤੁਹਾਡੇ ਡਿਮਾਂਡਸ ਨੂੰ ਮੰਨ ਲੇਗੀ? ਔਰ ਜੇਕਰ ਮੰਨ ਵੀ ਲੇਗੀ ਤਾਂ ਤਦ ਤੱਕ ਪਤਾ ਨਹੀਂ ਰਾਹੁਲ ਗਾਂਧੀ ਹੋਏਗਾ ਵੀ ਕਿ ਨਹੀਂ ਹੋਏਗਾ। 50-60 ਸਾਲ ਦੇ ਬਾਅਦ ਕਦੀ ਕਾਂਗਰਸ ਆਏਗੀ, ਪਤਾ ਨਹੀਂ ਉਸ ਵੇਲੇ ਕੀ ਹੋਏਗਾ, ਕੌਣ ਬੰਦੇ ਹੋਣਗੇ, ਕੀ ਨਾਮ ਹੋਏਗਾ ਇਹਦਾ, ਕੀ ਹੋਏਗਾ। ਕਾਂਗਰਸ ਨੇ ਨਹੀਂ ਆਉਣਾ ਹੈਗਾ ਸਰਕਾਰ ਦੇ ਵਿੱਚ, ਆ ਤੁਸੀਂ ਮੰਨ ਕੇ ਬਹਿ ਜਾਓ। ਉਹ ਰਾਹੁਲ ਗਾਂਧੀ ਸਿਰਫ ਇਸ ਤਰ੍ਹਾਂ ਹੀ Pandher ਦੀ ਤਰ੍ਹਾਂ ਹੀ ਬਸ ਉਹਨੂੰ ਪਬਲਿਸਿਟੀ ਦਾ ਸ਼ੌਂਕ ਹੈ। ਕਦੀ ਕਿਸੇ ਦੁਕਾਨ 'ਚ ਜਾ ਕੇ ਬਹਿ ਜਾਂਦਾ, ਕਦੀ ਸਟੇਸ਼ਨ ਦੇ ਉੱਤੇ ਜਾ ਕੇ ਕੁਲੀ ਬਣ ਜਾਂਦਾ ਹੈਗਾ, ਕਦੀ ਯਾਤਰਾ ਕਰਨੀ ਸ਼ੁਰੂ ਕਰ ਦਿੰਦਾ, ਜਿਹਦਾ ਕੋਈ ਮਤਲਬ ਨਹੀਂ ਹੈਗਾ। ਤਾਂ ਇਹਦੇ ਰਾਹੁਲ ਗਾਂਧੀ ਦੇ ਪਿੱਛੇ ਵੀ ਨਾ ਲੱਗੋ, Modi ਦੇ ਪਿੱਛੇ ਵੀ ਨਾ ਲੱਗੋ ਔਰ ਇਹਨੂੰ ਐਡਮਿਟ ਕਰੋ। Now you are back to square one. Back to square one ਦਾ ਮਤਲਬ ਹੁੰਦਾ ਅੰਗਰੇਜ਼ੀ ਦੇ ਵਿੱਚ ਕਿ ਤੁਸੀਂ ਦੁਬਾਰਾ ਇੱਕ ਨੰਬਰ ਦੇ ਉੱਤੇ ਆ ਗਏ ਹੈਗੇ ਖਾਨੇ ਦੇ ਵਿੱਚ। ਜਾਂ ਲੂਡੋ ਹੁੰਦੀ ਹੈ ਨਾ ਸੱਪ ਤੇ ਸੀੜੀ ਵਾਲੀ, ਜਿਸ ਵੇਲੇ ਉੱਪਰ 99 ਤੇ ਪਹੁੰਚ ਗਏ, ਉਹ ਸੱਪ ਡੰਗ ਮਾਰ ਲੈਂਦਾ, ਤੁਸੀਂ ਦੁਬਾਰਾ ਇੱਕ ਨੰਬਰ ਦੇ ਉੱਤੇ ਆ ਜਾਂਦੇ ਇੱਕ ਪਹਿਲੇ ਸਕੁਏਅਰ ਦੇ ਵਿੱਚ, ਤਾਂ ਉਹਨੂੰ ਬੈਕ ਟੂ ਸਕੁਏਅਰ 1 ਕਹਿੰਦੇ। ਤੁਸੀਂ ਬੈਕ ਟੂ ਸਕੁਏਅਰ 1 ਹੋ ਗਏ। ਹੁਣ ਜੋ ਫਰਵਰੀ ਦੇ ਵਿੱਚ ਤੁਹਾਡਾ ਸਟੇਟਸ ਸੀ, ਉਹੀ ਦੁਬਾਰਾ ਹੋ ਗਿਆ। ਔਰ ਹੁਣ ਮੈਂ ਜਿਹੜੇ ਕਿਸਾਨ ਹੈਗੇ ਆ, ਇਹਦੇ ਨਾਲ 200-400 ਹੁਣ ਬੈਠੇ ਹੋਣਗੇ ਮੇਰੇ ਖਿਆਲ, ਉਹਨਾਂ ਨੂੰ ਵੀ ਮੈਂ ਕਹਿੰਦਾ ਹੈਗਾ, ਅਪੀਲ ਕਰਦਾ ਹੈਗਾ, ਰਿਕੁਐਸਟ ਕਰਦਾ ਹਾਂ ਕਿ ਤੁਸੀਂ ਆਪਣੇ ਵਾਪਸ ਚਲੇ ਜਾਓ। Pandher ਤੇ Dallewal ਕਦੀ ਤੁਹਾਡਾ ਅੰਦੋਲਨ ਨਾ ਜਿੱਤਣ ਦੇਣਗੇ, ਨਾ ਹੀ ਇਹਨਾਂ ਨੂੰ ਸਮਝ ਹੈਗੀ ਹੈ ਕਿ ਅੰਦੋਲਨ ਨੂੰ ਕਿਸ ਤਰ੍ਹਾਂ ਚਲਾਉਣਾ ਹੈਗਾ। ਕੋਈ ਰਿਕੁਐਸਟ ਕਰਦਾ ਰਹਿੰਦਾ ਸਰਕਾਰ ਨੂੰ ਕਿ ਤੁਸੀਂ ਸਾਨੂੰ ਜੀ ਅੱਗੇ ਜਾਣ ਦਿਓ, ਸਾਨੂੰ ਅੱਗੇ ਜਾਣ ਦਿਓ। ਹੱਥ ਜੋੜ ਕੇ ਰੋਜ਼ Pandher ਕਹਿੰਦਾ ਰਹਿੰਦਾ, ਅੱਗੇ ਜਾਣੇ ਦਿਓ, ਆਗੇ ਜਾਣੇ ਦਿਓ, ਡੈਮੋਕ੍ਰੇਸੀ ਹੈ, ਇਹ ਹੈ, ਹਮੇਂ ਆਪਣੀ ਬਾਤ ਰੱਖਣੇ ਦਿਓ। ਔਰ ਇਸ ਤਰ੍ਹਾਂ ਕੋਈ ਵੀ ਅੰਦੋਲਨ ਨਹੀਂ ਜਿੱਤਿਆ ਜਾ ਸਕਦਾ। ਮੈਂ ਤਾਂ ਤੁਹਾਨੂੰ ਪਹਿਲੇ ਵੀ ਕਿੰਨੇ ਐਗਜ਼ਾਮਪਲ ਦਿੱਤੇ ਹੈਗੇ। ਹੁਣ ਤੁਸੀਂ ਰੀਸੈਂਟ ਸੀਰੀਆ ਦਾ ਦੇਖ ਲਓ, ਸੀਰੀਆ ਦੇ ਵਿੱਚ ਕਿਸ ਤਰ੍ਹਾਂ ਅੰਦੋਲਨ ਉਹਨਾਂ ਨੇ ਜਿੱਤਿਆ ਹੈਗਾ ਔਰ ਉਹ ਅਸਾਦ ਜਿਹੜਾ ਹੈਗਾ, ਪ੍ਰੈਜ਼ੀਡੈਂਟ ਜਿਹੜਾ ਹੈਗਾ ਬਸ਼ਰ ਅਲ ਅਸਾਦ, ਉਹ ਭੱਜ ਕੇ ਪਤਾ ਨਹੀਂ ਕਿੱਥੇ ਰਸ਼ੀਆ ਦੇ ਵਿੱਚ ਜਾ ਕੇ ਛੁਪ ਗਿਆ ਹੈਗਾ। ਔਰ ਜੇਕਰ ਉਹ ਵੀ ਉੱਥੇ ਦੇ ਲੋਕ ਸੀਰੀਆ ਦੇ ਵੀ ਉਹਦੇ ਅੱਗੇ ਹੱਥ ਜੋੜਦੇ ਰਹਿੰਦੇ, ਦੇਖੋ ਜੀ ਹਮੇਂ ਆਪਣੇ ਇਹ ਪ੍ਰੈਜ਼ੀਡੈਂਸ਼ੀਅਲ ਪੈਲੇਸ ਕੇ ਪਾਸ ਆਨੇ ਦੋ, ਯਾਨੀ ਕਿ ਮਹਿਲ ਜਿੱਥੇ ਉਹ ਰਹਿੰਦਾ ਸੀ, ਉਹਦੇ ਉੱਤੇ ਕਬਜ਼ਾ ਕਰ ਲਿਆ ਉਹਨਾਂ ਨੇ ਲੋਕਾਂ ਨੇ, ਜਿਸ ਤਰ੍ਹਾਂ ਬੰਗਲਾਦੇਸ਼ ਦੇ ਵਿੱਚ ਕੀਤਾ ਸੀ, ਜਿਸ ਤਰ੍ਹਾਂ ਸ੍ਰੀਲੰਕਾ ਦੇ ਵਿੱਚ ਕੀਤਾ ਸੀ ਪਿਛਲੇ 2 ਸਾਲਾਂ ਦੇ ਵਿੱਚ। ਤੁਸੀਂ ਉਹ ਵਾਲੇ ਮਾਡਲ ਦੇਖੋ, ਕਿਸ ਤਰ੍ਹਾਂ ਲੋਕਾਂ ਨੇ ਜਿੱਤ ਹਾਸਲ ਕੀਤੀ ਹੈਗੀ ਆ ਆਪਣੀ ਉੱਥੇ। ਉਹ ਕੋਈ ਹੱਥ ਨਹੀਂ ਜੋੜਦੇ ਰਹਿੰਦੇ ਸੀ। ਔਰ ਟੇਬਲ ਟਾਕ ਵਗੈਰਾ, ਅੱਜ ਕੱਲ੍ਹ ਦੀ ਦੁਨੀਆ 'ਚ ਕੋਈ ਟੇਬਲ ਟਾਕ ਨਹੀਂ ਹੁੰਦੀ। ਇਹ ਆਟੋਕ੍ਰੇਸੀ ਦਾ ਵਰਲਡ ਹੈਗਾ।
ਇੱਥੇ ਟੇਬਲ ਟਾਕ ਨਹੀਂ ਹੁੰਦੀ ਕੋਈ ਵੀ। ਉਹ ਪਹਿਲੇ ਕਦੀ ਅੰਗਰੇਜ਼ਾਂ ਦੇ ਜ਼ਮਾਨੇ 'ਚ ਪਤਾ ਨਹੀਂ ਹੁੰਦੀ ਵੀ ਸੀ ਕਿ ਨਹੀਂ, ਮੈਨੂੰ ਤਾਂ ਉਸ ਵੇਲੇ ਦਾ ਪਤਾ ਨਹੀਂ ਹੈਗਾ। ਪਰ ਤੁਸੀਂ ਇਹ ਝੂਠ ਬੋਲਣਾ ਬੰਦ ਕਰੋ ਔਰ ਕੋਈ ਅੰਦੋਲਨ ਨਹੀਂ ਜਿੱਤ ਰਹੇ ਹੈਗੇ ਜਿਹੜੇ Punjab ਦੇ ਲੋਕੀ ਹੈਗੇ ਆ। ਪਹਿਲੇ ਇਹ 2021 ਦੇ ਵਿੱਚ ਜਿਹੜਾ ਦਿੱਲੀ ਦੇ ਬਾਹਰ ਲੱਗਿਆ ਸੀ ਕਿਸਾਨਾਂ ਦਾ ਅੰਦੋਲਨ, ਜਿਹਦੇ ਵਿੱਚ ਕਹਿੰਦੇ ਸੀ Modi ਝੁਕ ਗਿਆ, Modi ਝੁਕ ਗਿਆ, ਉਹ ਵੀ ਹਾਰ ਕੇ ਵਾਪਸ ਚਲੇ ਗਏ ਉੱਥੇ ਇਲੈਕਸ਼ਨ ਲੜਨ ਵਾਸਤੇ। ਔਰ ਉਹ ਅੰਦੋਲਨ ਹਾਰਨ ਤੋਂ ਬਾਅਦ ਹੁਣ ਦੇਖੋ ਤੁਸੀਂ ਇਹ ਬੁੱਢੇ ਨਾਲੇ ਦਾ ਕਹਿੰਦੇ 3 ਤਰੀਕ ਨੂੰ ਕਹਿੰਦੇ ਸੀ ਹਫਤੇ ਦੇ ਵਿੱਚ ਸਾਰੇ ਇਹ ਬੰਦ ਹੋ ਜਾਣਗੇ ਜੀ, ਬੜੀ ਵੱਡੀ ਜਿੱਤ ਆ। ਉੱਥੇ ਦੇ ਜਿਹੜੇ ਉਹ ਲੀਡਰ ਬਣੇ ਹੋਏ ਆ ਉੱਥੇ, ਬੜੀ ਵੱਡੀ ਜਿੱਤ ਹੈ ਜੀ, ਲੋਕਾਂ ਦੀ ਜਿੱਤ ਹੈ, ਚਲੋ ਵਾਪਸ ਚੱਲੀਏ। ਇੱਕ ਕਲਰਕ ਜਿਹਾ ਬਾਬੂ ਆ ਕੇ ਕਹਿ ਦਿੰਦਾ ਉਹਨਾਂ ਨੂੰ ਕਿ ਦੇਖੋ ਜੀ, 2 ਦਿਨ ਦੇ ਵਿੱਚ ਅਸੀਂ ਤੁਹਾਨੂੰ ਅਸ਼ੋਰੈਂਸ ਦਿੱਤੀ ਹੈ ਕਿ 2 ਦਿਨ 'ਚ ਬੰਦ ਹੋ ਜਾਣਗੇ ਔਰ ਕੁਝ ਹਫਤੇ ਦੇ ਵਿੱਚ ਹੋ ਜਾਣਗੇ। ਹੋਇਆ ਕੋਈ ਬੰਦ? ਕੋਈ ਨਹੀਂ ਹੋਇਆ। ਇਹ ਇਹਨਾਂ ਨੂੰ ਮਤਲਬ ਕਿ ਆਪਣੀ ਪਬਲਿਸਿਟੀ ਵਾਸਤੇ ਇਹਨਾਂ ਨੇ ਸਾਰਿਆਂ ਲੋਕਾਂ ਨੂੰ ਕਹਿਤਾ ਕਿ ਤੁਸੀਂ ਵਾਪਸ ਜਾਓ। ਵਾਪਸ ਜਾਣ ਦਾ ਮਤਲਬ ਹੀ ਨਹੀਂ ਸੀ ਬਣਦਾ ਉੱਥੋਂ। ਔਰ ਕੋਈ ਉਹ ਬੰਦ ਹੋਇਆ ਹੈਗਾ? ਉਹ ਜਿਹੜਾ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਪੈ ਰਿਹਾ ਹੈਗਾ, ਨਹੀਂ ਹੋਇਆ। ਇਹ ਸਿਰਫ ਆਪਣੀ ਪਬਲਿਸਿਟੀ ਵਾਸਤੇ। ਔਰ ਇਹ ਵੀ ਜੇਕਰ ਕਹਿ ਦਿੰਦੇ ਨਾ ਕਿ ਚਲੋ ਹਫਤਾ ਵੇਟ ਕਰ ਲੈਂਦੇ, ਹਫਤੇ ਬਾਅਦ ਫਿਰ ਆ ਜਾਵਾਂਗੇ, ਫਿਰ ਵੀ ਠੀਕ ਸੀ। ਜਿੱਤ ਬੜੀ ਵੱਡੀ ਹਾਸਲ, ਇਹ ਕਹਿਣਾ ਸ਼ੁਰੂ ਕਰਤਾ, ਬੜੀ ਵੱਡੀ ਤੁਹਾਡੀ ਜਿੱਤ ਹੈ ਜੀ, ਤੁਸੀਂ ਆਪਣੇ ਉਹਨੂੰ ਸਰਕਾਰ ਨੂੰ ਝੁਕਾ ਦਿੱਤਾ ਹੈਗਾ, ਦੇਖੋ ਤੁਸੀਂ ਕਿੰਨੇ ਸਾਲਾਂ ਤੋਂ ਇਹ ਬੁੱਢੇ ਨਾਲੇ 'ਚ ਪਾਣੀ ਨਹੀਂ ਬੰਦ ਹੋ ਰਿਹਾ ਸੀ, ਅਸੀਂ ਆ ਕੇ ਕਰਵਾ ਦਿੱਤਾ ਹੈਗਾ। ਦੇਖੋ ਕਿੰਨੇ ਝੂਠੇ ਹੈਗੇ ਆ, ਕੋਈ ਬੰਦ ਨਹੀਂ ਹੋਇਆ ਉੱਥੇ। ਸਾਰੇ ਜਿੰਨੇ ਅੰਦੋਲਨ ਹੈਗੇ ਆ Punjab ਦੇ, ਇਹ ਸਾਰੇ ਹਾਰ ਰਹੇ ਆ। ਜਿੰਨੀ ਮੇਰੀ ਲਾਈਫ ਹੈ, ਮੈਂ ਜਿੰਨੀ ਦੇਰ ਤੱਕ ਦੇਖਿਆ, ਮੈਂ ਕੋਈ ਜਿੱਤਦਾ ਹੋਇਆ ਦੇਖਿਆ ਹੀ ਨਹੀਂ ਉੱਥੇ। ਇਹ ਹੁਣ ਅਬਦਾਲੀ ਦੀ ਕਦੀ ਗੱਲ ਕਰਨਗੇ, ਕਦੀ ਰਣਜੀਤ ਸਿੰਘ ਦੀ ਗੱਲ ਕਰਨਗੇ, ਕਦੀ ਕਿਸੇ ਦੀ ਕਰਨਗੇ, ਜਿਨ੍ਹਾਂ ਨੂੰ ਪਤਾ ਹੀ ਨਹੀਂ। ਕਦੀ ਕਹਿਣਗੇ 90% ਕੁਰਬਾਨੀਆਂ ਦਿੱਤੀਆਂ, ਪਤਾ ਨਹੀਂ ਉਹ ਕਿਸ ਤਰ੍ਹਾਂ ਕੈਲਕੂਲੇਸ਼ਨ ਕੀਤੀ ਹੈਗੀ ਹੈ ਕਿ ਪੰਜਾਬੀਆਂ ਨੇ 90% ਜੀ ਕੁਰਬਾਨੀ ਦਿੱਤੀ ਹੈ। ਹਰੇਕ ਹੀ ਉਹਨੂੰ ਰਿਪੀਟ ਕਰੀ ਜਾ ਰਿਹਾ ਝੂਠ। ਕਿਧਰੇ ਨਹੀਂ, ਮੈਂ ਪੂਰਾ ਇੰਟਰਨੈਟ ਛਾਣ ਮਾਰਿਆ ਕਿ ਮੈਨੂੰ ਪਤਾ ਚੱਲ ਜੇ ਕਿ 90% ਕਿੱਥੇ ਕੁਰਬਾਨੀਆਂ ਕੀਤੀਆਂ ਹੈਗੀਆਂ Punjab ਵਾਲਿਆਂ ਨੇ, ਮੈਨੂੰ ਨਹੀਂ ਲੱਭਿਆ ਕਿਧਰੇ ਵੀ। ਇਹ ਝੂਠ ਹੀ ਫੈਲਾਈ ਜਾ ਰਹੇ ਹੈਗੇ ਆ। ਔਰ ਅਬਦਾਲੀ ਨੂੰ ਅਸੀਂ ਕੀ ਲੈਣਾ ਦੇਣਾ ਅਬਦਾਲੀ ਕੋਲੋਂ? ਤੁਸੀਂ ਅੱਜ ਦੀ ਗੱਲ ਕਰੋ, ਉਹਨਾਂ ਨੂੰ ਭੁੱਲ ਜਾਓ, ਤੁਸੀਂ ਅੱਜ ਦੀ ਗੱਲ ਕਰੋ ਕਿ ਅੱਜ ਅਸੀਂ ਇਹ ਸਰਕਾਰ ਦੇ ਕੋਲੋਂ ਆਪਣੀਆਂ, ਇੱਕ ਤਾਂ ਇਹ ਜਿਹੜੀ ਆਟੋਕ੍ਰੇਸੀ ਹੈਗੀ, ਇਸ ਤੋਂ ਕਿਸ ਤਰ੍ਹਾਂ ਛੁਟਕਾਰਾ ਪਾਉਣਾ, ਜਿਸ ਤਰ੍ਹਾਂ ਸੀਰੀਆ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ, ਸ੍ਰੀਲੰਕਾ ਦੇ ਵਿੱਚ, ਕੁਛ ਹੱਦ ਤੱਕ ਵੈਨੇਜ਼ੁਏਲਾ ਦੇ ਵਿੱਚ ਔਰ ਪਾਕਿਸਤਾਨ ਦੇ ਵਿੱਚ ਵੀ ਉਹ ਹੋ ਸਕਦਾ ਹੈਗਾ। ਤੁਸੀਂ ਇਹ ਦੇਖੋ, ਅੱਜ ਕੱਲ੍ਹ ਚੱਲ ਰਹੇ ਹੈਗੇ ਉੱਥੇ ਕਰੀਬ 1-2 ਮਹੀਨਿਆਂ ਤੋਂ ਰੈਗੂਲਰ ਪ੍ਰੋਟੈਸਟ ਚੱਲ ਰਹੇ ਹੈਗੇ। ਇਮਰਾਨ ਖਾਨ ਦੀ ਵਾਈਫ ਉਹਨਾਂ ਨੂੰ ਲੀਡ ਕਰ ਰਹੀ ਹੈਗੀ ਹੈ। ਉਹ ਦੇਖੋ ਕਿਸ ਤਰ੍ਹਾਂ ਪ੍ਰੋਟੈਸਟ ਹੁੰਦੇ ਆ। ਇਹ ਤੁਹਾਡੀ ਤਰ੍ਹਾਂ ਨਹੀਂ ਹੱਥ ਜੋੜ ਜੋੜ ਕੇ, ਦੇਖੋ ਜੀ, हमें आगे जाने दीजिए या एक ट्वीट ही भेज दीजिए कि आप बात करने के लिए तैयार हैं। Pandher ਇਸ ਤਰ੍ਹਾਂ ਗੱਲ ਕਰਦਾ ਕਿ एक ट्वीट ही भेज दीजिए जी, हमें बात तो करने के लिए बुला लीजिए, हमें बात तो करने के लिए बुला लीजिए। ਮੰਗਤਿਆਂ ਦੀ ਤਰ੍ਹਾਂ ਇਹ ਕੋਈ ਅੰਦੋਲਨ ਹੁੰਦੇ ਆ? ਤੁਸੀਂ ਤਾਂ ਮੰਗਤੇ ਬਣ ਗਏ ਉੱਥੇ।
ਤਾਂ ਇਹ ਕੋਈ ਅੰਦੋਲਨ ਨਹੀਂ ਹੋਣਾ। ਔਰ ਮੈਂ Dallewal ਨੂੰ ਵੀ ਕਹਿੰਦਾ, ਆਪਣੀ ਇਹ ਭੁੱਖ ਹੜਤਾਲ ਜੇਕਰ ਉਹ ਕਰ ਰਿਹਾ, ਉਹਨੂੰ ਖਤਮ ਕਰਕੇ ਤੁਸੀਂ ਜੇਕਰ ਇੰਨਾ ਹੀ ਤੁਹਾਨੂੰ ਸੈਕਰੀਫਾਈਸ ਕਰਨ ਦਾ ਸ਼ੌਂਕ ਹੈਗਾ, ਤੁਸੀਂ ਗੋਲੀ ਖਾ ਕੇ ਮਰੋ, ਅੱਗੇ ਜਾਓ। ਉੱਥੇ ਬਹਿ ਕੇ ਮਰਨਾ ਕੋਈ ਬਹਾਦਰੀ ਹੈਗੀ ਹੈ? ਕਮਜ਼ੋਰੀ ਹੈ ਉਹ ਤਾਂ। ਤੁਸੀਂ ਅੱਗੇ ਵਧੋ, ਉਹ ਉੱਥੋਂ ਦੀ ਥੱਲੇ ਘੱਗਰ ਦਰਿਆ ਦੇ ਵਿੱਚੋਂ ਵਧਣਾ ਸ਼ੁਰੂ ਕਰ ਦਿਓ। ਉਹ ਪਾਣੀਪਤ, ਸੋਨੀਪਤ, ਅੱਗੇ ਜਿੰਨੇ ਕਰਨਾਲ, ਉੱਥੋਂ ਦੀ ਵੜ ਕੇ ਅੱਗੇ ਜਾਓ, ਤੁਸੀਂ ਟੈਕਟੀਕਲ ਫਾਈਟ ਕਰੋ ਔਰ ਉੱਥੇ ਕਿਸੇ ਵੀ ਤਰ੍ਹਾਂ ਦੇ ਨਾਲ ਦਿੱਲੀ ਪਹੁੰਚੋ। ਔਰ ਇੱਕ ਉੱਥੇ ਬੈਠਾ ਹੋਇਆ ਯੂਪੀ ਦੇ ਵਿੱਚ, ਉਹਦਾ ਨਾਮ ਹੈ Rakesh Tikait, ਉਹ ਇਹਨਾਂ ਤੋਂ ਵੀ ਜ਼ਿਆਦਾ ਬੇਈਮਾਨ ਹੈ। ਉਹ ਹਰ ਵਾਰੀ ਦੇਖੋ ਕਹਿੰਦਾ ਆ ਕੇ 4 ਲੱਖ ਟਰੈਕਟਰ ਲਾ ਦੇਂਗੇ, 4 ਲੱਖ ਦਿੱਲੀ ਮੇਂ ਟਰੈਕਟਰ ਲਾ ਦੇਂਗੇ। ਚਾਰ ਵੀ ਨਹੀਂ ਆਏ ਕਦੀ, ਪੈਦਲ ਵੀ ਚਾਰ ਨਹੀਂ ਆਏ। ਝੂਠੇ, ਇਹ ਸਾਰੇ ਝੂਠੇ ਹੈਗੇ ਆ। ਪਤਾ ਨਹੀਂ ਇਹ ਝੂਠਿਆਂ ਦੀ ਮੰਡਲੀ ਕਿਸ ਤਰ੍ਹਾਂ ਅੰਦੋਲਨ ਨੂੰ ਜਿੱਤ ਸਕਦੀ ਹੈਗੀ ਹੈ। ਤਾਂ ਇਸ ਹਿਸਾਬ ਨਾਲ ਕੋਈ ਅੰਦੋਲਨ ਨਹੀਂ ਜਿੱਤਿਆ ਜਾਣਾ ਹੈਗਾ। Pandher ਔਰ Dallewal ਤੋਂ ਆਪਣਾ ਪਿੱਛਾ ਛੁਡਾਓ। ਔਰ Dallewal ਨੂੰ ਵੀ ਚਾਹੀਦਾ ਰੋਟੀ ਰੂਟੀ ਖਾਏ, ਆਪਣੇ ਪਿੰਡ 'ਚ ਜਾ ਕੇ ਸੋਏ, ਇੱਥੇ ਬਹਿਣ ਦਾ ਕੋਈ ਫਾਇਦਾ ਨਹੀਂ ਹੈਗਾ। ਔਰ ਬਾਕੀ ਦੇ ਕਿਸਾਨ ਵੀ ਆਪਣੇ ਘਰਾਂ 'ਚ ਜਾਓ। ਤਾਂ ਅੱਜ ਦੇ Video 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਬਾਕੀ ਇਹਦੇ ਨਾਲ ਜੋ ਮੈਂ ਹੋਰ ਕਹਿਣਾ ਚਾਹੁੰਦਾ, ਇਹਦੇ ਥੱਲੇ ਲਿੰਕ ਛੱਡਾਂਗਾ, ਉਹਨਾਂ ਨੂੰ ਧਿਆਨ ਨਾਲ ਪੜ੍ਹੋ ਔਰ Video ਦੇਖੋ ਕਿ ਇਹ ਝੂਠੇ ਜਿਹੜੇ ਹੈਗੇ ਤੁਹਾਨੂੰ ਮਰਵਾਉਣ ਦੇ ਉੱਤੇ ਲੱਗੇ ਹੋਏ ਆ ਕਿਸਾਨਾਂ ਨੂੰ। ਔਰ Dallewal ਨੂੰ ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਵਾਂ ਕਿ ਇਹ ਉੱਥੇ ਆਪਣੀ ਭੁੱਖ ਹੜਤਾਲ ਖਤਮ ਕਰਕੇ ਆਪਣੇ ਘਰ ਜਾਏ, ਸਾਗ ਤੇ ਮੱਕੀ ਦੀ ਰੋਟੀ ਖਾਏ ਔਰ ਨਾਲ ਲੱਸੀ ਪੀਏ, ਆਰਾਮ ਨਾਲ ਰਵੇ। ਕੋਈ ਡਿਮਾਂਡਾਂ ਨਹੀਂ ਤੁਹਾਡੀਆਂ ਮੰਨੀਆਂ ਜਾਣੀਆਂ ਹੈਗੀਆਂ। ਤਾਂ ਅੱਜ ਦੇ Video 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ।